congress ਦਾ ਜਿਹੜਾ ਆਪਸ ਵਿੱਚ ਡਾਂਗ ਸੋਟਾ ਚੱਲਦਾ ਰਹਿੰਦਾ, ਤੇ ਕੀ ਰਾਹੁਲ ਗਾਂਧੀ ਨਾਰਾਜ਼ ਤੇ ਨਹੀਂ ਹੋ ਗਿਆ ਵੀ ਮੈਂ ਨਹੀਂ ਤੁਹਾਡੇ ਜਾਣਾ, ਤੁਸੀਂ ਪਹਿਲਾਂ ਆਪਣਾ ਏਕਾ ਕਰੋ?
ਹੂੰ
ਉਹ ਵੈਸੇ ਹੋਇਆ ਤੇ ਉਂਝ ਹੀ ਆ ਵੀ ਪਹਿਲਾਂ ਬਘੇਲ ਜਿਹੜੇ ਉਹਨਾਂ ਦੇ ਪੰਜਾਬ ਦੇ ਇੰਚਾਰਜ, ਉਹਨਾਂ ਨੇ ਆ ਕੇ ਮੀਟਿੰਗਾਂ ਮੂਟਿੰਗਾਂ ਲਈਆਂ, ਉਹ ਤੁਹਾਡਾ ਬੇੜਾ ਬਹਿ ਜੇ, ਤੁਸੀਂ ਆਪਣੇ ਲੀਡਰ ਨੂੰ ਨਾਰਾਜ਼ ਕਰ ਲਿਆ ਤੇ ਉਹਨੇ ਨਹੀਂ ਜੇ ਆਉਣਾ ਤੇ ਤੁਹਾਨੂੰ ਲੋਕਾਂ ਨੇ ਛੱਡਣਾ ਨਹੀਂ, ਪਾਰਟੀਆਂ ਨੇ ਦੂਜੀਆਂ ਨੇ, ਕਿ ਤੁਹਾਡਾ ਤੇ ਲੀਡਰ ਹੀ ਨਹੀਂ ਆਇਆ ਇੱਥੇ, ਤੇ ਇਸ ਲਈ ਤੁਸੀਂ ਬੰਦੇ ਬਣੋ।
ਹੂੰ ਹੂੰ
ਉਹ ਫਿਰ ਮੀਟਿੰਗਾਂ ਤੋਂ ਬਾਅਦ ਉਹ ਫਿਰ ਆ ਗਏ ਆ ਇੱਥੇ, ਤੇ ਉਹ ਜਾਣਾ ਚਾਹੁੰਦੇ ਸੀਗੇ ਉੱਧਰੋਂ ਰਾਵੀ ਤੋਂ ਪਾਰ ਜਿੱਥੇ ਸਾਡੀ ਕੋਈ ਜ਼ਮੀਨ ਉਸ ਪਾਸੇ ਹੀ ਆ, ਉਹ ਤਾਰਾਂ ਦੇ ਨਾਲ ਤੇ ਨਹੀਂ ਨਾ ਸਾਡੇ ਬਾਰਡਰ ਚੱਲਿਆ ਹੈ ਨਾ, ਉਹ ਜਾਣ ਨਹੀਂ ਦਿੱਤਾ।
ਉਹ ਉਹ ਤਾਂ ਰੋਕ ਦਿੱਤਾ ਗਿਆ। ਹਾਂ ਜੀ। ਹੂੰ
ਖੈਰ ਚਲੋ ਉਹਨਾਂ ਨੇ ਸਰ ਬ੍ਰਿਜ ਤੇ ਨਹੀਂ ਸੀਗਾ, ਆਪਣੀਆਂ ਬੋਟਸ ਵਗੈਰਾ ਕੀਤੀਆਂ ਸੀ, ਚਲੋ ਉਹ ਉਹਨਾਂ ਨੂੰ ਉਨੀ ਕੁ ਮਾਈਲੇਜ ਵੀ ਮਿਲ ਗਈ, ਲਾਲਾ ਲਾਲਾ ਹੋ ਗਈ ਵੀ ਜਾਣ ਨਹੀਂ ਦਿੱਤਾ, ਜੇ ਚੁੱਪ ਕਰਕੇ ਚਲੇ ਜਾਣ ਤੇ ਫਿਰ ਲੀਡਰ ਕਾਹਦੇ?
ਜੀ। ਲੀਡਰ ਕਾਹਦੇ?
ਹਾਂ, ਤੇ ਰਹੀ ਗੱਲ ਕਿ ਇਹਦਾ ਪੋਲਿਟਿਕਸ ਕਰਦੇ ਆ ਜਾਂ ਸੱਚੀ ਮੁੱਚੀ, ਦੇਖੋ ਦੋਵੇਂ ਚੀਜ਼ਾਂ ਆ। ਜੇ ਤੁਸੀਂ ਮਣੀਪੁਰ ਦੇ ਵਿੱਚ ਸਵਾ ਦੋ ਸਾਲ ਪ੍ਰਧਾਨ ਮੰਤਰੀ ਨਹੀਂ ਗਏ ਤੇ ਫਿਰ ਕਾਹਦੇ ਪ੍ਰਧਾਨ ਮੰਤਰੀ ਆ?
ਹੂੰ
ਹੁਣ ਜਾ ਕੇ ਆਏ ਹੀ ਆ ਨਾ, ਤੇ ਪਹਿਲੇ ਛੇ ਮਹੀਨਿਆਂ 'ਚ ਜਾ ਆਉਂਦੇ ਜਾਂ ਤਿੰਨਾਂ ਮਹੀਨਿਆਂ 'ਚ ਹੀ ਰਾਦਰ ਜਾ ਆਉਂਦੇ, ਸਾਡਾ ਦੇਸ਼ ਆ।
ਜੀ।
ਜੇ ਤਾਂ ਇਹਨਾਂ ਨੂੰ ਇਹ ਡਰ ਸੀ ਵੀ ਗੋਲੀ ਲੱਗਣੀ ਆ ਉੱਥੇ ਜਾਂ ਅੱਗਾਂ ਚੱਲਦੀਆਂ ਮੈਨੂੰ ਕੋਈ ਮਾਰ ਦੂਗਾ, ਤੁਹਾਡੇ ਕੋਲ ਬੜੀ ਸਿਕਿਉਰਿਟੀ ਆ। ਤੇ ਨਾਲੇ ਜੇ ਤੁਹਾਡੇ ਕੋਈ ਕਸੂਰ ਹੀ ਨਹੀਂ, ਤੁਹਾਨੂੰ ਕੋਈ ਕਿਉਂ ਮਾਰੂਗਾ? ਮਹਾਤਮਾ ਗਾਂਧੀ ਜਦੋਂ ਸੰਤਾਲੀ 'ਚ ਬੰਗਾਲ ਦੀ ਵੰਡ ਹੋਈ, ਵਿੱਚ ਖੜੇ ਹੁੰਦੇ ਸੀ, ਕਹਿੰਦੇ ਮੈਨੂੰ ਗੋਲੀ ਮਾਰੋ ਪਹਿਲਾਂ।
ਹੂੰ
ਜੇ ਕਿਸੇ ਨੂੰ ਵੀ ਇੱਕ ਦੂਜੇ ਨੂੰ, ਮੁਸਲਮਾਨ ਨੇ ਹਿੰਦੂ ਨੂੰ ਤੇ ਹਿੰਦੂ ਨੇ ਮੁਸਲਮਾਨ ਨੂੰ ਮਾਰਨੀ ਆ, ਪਹਿਲਾਂ ਮੈਨੂੰ ਮਾਰੋ।
ਜੀ।
ਉੱਥੇ ਬੜਾ ਨੁਕਸਾਨ ਘੱਟ ਹੋਇਆ। ਸਾਡੇ ਪਤਾ ਨਹੀਂ ਇੱਥੇ ਬਾਰਡਰ ਦੇ ਉੱਤੇ ਪੰਜਾਬ ਦੀ ਜਦੋਂ ਵੰਡ ਹੋਈ, ਇੱਥੇ ਤੇ ਅਸੀਂ ਗੱਡੀਆਂ ਦੀਆਂ ਗੱਡੀਆਂ ਵੱਢ ਕੇ ਸੁੱਟ ਦਿੱਤੀਆਂ। ਇਸ ਲਈ ਇਹ ਜਿਹੜੇ ਲੀਡਰ ਦੀ ਇੱਕ ਇਹ ਵੀ ਰੋਲ ਹੁੰਦਾ ਕਿ ਲੋਕਾਂ ਨੂੰ ਹਿੰਮਤ ਦੇਣੀ ਕਿ ਮੈਂ ਤੁਹਾਡੇ ਨਾਲ ਆ, ਤੁਹਾਡੇ ਪਾਰਟੀ ਦੀ ਜਿਹੜੀ ਲੀਡਰ ਹੈਗੇ ਆ ਉਹ ਬਿਲਕੁਲ ਤੁਹਾਡੇ ਦਰਦ ਨੂੰ ਸਮਝਦੇ ਆ ਤੇ ਵੱਧ ਤੋਂ ਵੱਧ ਉਹ ਕੋਸ਼ਿਸ਼ ਕਰਨਗੇ। ਹਾਲਾਂਕਿ ਲੋਕਾਂ ਨੂੰ ਵੀ ਪਤਾ ਹੁੰਦਾ ਕਿ ਇਹਦੇ 'ਚ ਕਿੰਨਾ ਕੁ ਦਿਖਾਵਾ ਆ ਤੇ ਕਿੰਨੀ ਕੁ ਅਸਲੀਅਤ ਆ।
ਹੂੰ
ਕਰਨਾ ਤੇ ਸਰਕਾਰ ਨੇ ਹੀ ਆ ਜ਼ਿਆਦਾ, ਔਰ ਜਿਨ੍ਹਾਂ ਨੇ ਬਾਕੀ ਦਿਆਂ ਨੇ ਕਰਨਾ ਉਹ ਤੇ ਪਹਿਲੇ ਦਿਨ ਤੋਂ ਹੀ ਲੱਗੇ ਆ।
ਜੀ।
ਇਸ ਸਾਰੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਅਕਾਲੀ ਦਲ ਕਾਫੀ ਸ਼ੁਰੂਆਤੀ ਦੌਰ 'ਚ ਉਹ ਲੈਂਡ ਪੂਲਿੰਗ ਵਾਲੇ 'ਚ ਵੀ ਤੇ ਇਹਦੇ 'ਚ ਵੀ ਕਾਫੀ ਐਕਟਿਵ ਸੀ। ਹੌਲੀ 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 ਫਿਰ ਸਾਰੇ, ਇੱਕ ਤੇ ਸਾਡਾ ਚੀਫ ਮਿਨਿਸਟਰ ਅੰਦਰ ਹੀ ਬਹਿ ਗਿਆ ਜਾ ਕੇ, ਉਹ ਬਾਹਰ ਨਿਕਲ ਕੇ ਆ ਕੇ ਹੁਣ ਕਾਫੀ ਭਗਵੰਤ ਮਾਨ ਵੀ ਐਕਟਿਵ ਹੋਇਆ ਹਸਪਤਾਲ ਤੋਂ ਬਾਹਰ ਆ ਕੇ। ਚਲੋ ਇਹ ਸਿਹਤ ਦਾ ਨਾਲੋਂ ਨਾਲ ਚੱਲੀ ਜਾਂਦਾ, ਇਹ ਤੇ ਕਿਤੇ ਵੱਸ ਦੀ ਕਿਸੇ ਦੀ ਗੱਲ ਹੈ ਨਹੀਂ।
ਜੀ।
ਇਸ ਲਈ ਮੈਂ ਇਸ ਨੂੰ ਨੈਗੇਟਿਵਲੀ ਨਹੀਂ ਲੈਂਦਾ, ਪਰ ਜੇ ਉਹ ਸਿਰਫ ਫੋਟੋਆਂ ਹੀ ਖਿਚਾਉਣ ਤੱਕ ਸੀਮਤ ਹੋਵੇ ਤੇ ਦਿਲ ਨਾਲ ਲੋਕਾਂ ਦੇ ਨਾ ਹੋਵੇ, ਫਿਰ ਇਹ ਬੇਈਮਾਨੀ। ਰੌਲਾ ਇਸੇ ਗੱਲ ਦਾ ਕਿ ਉੱਤਰਾਖੰਡ ਤੋਂ ਮੈਂ ਚਾਹਣਾ ਵੀ ਇਹਨੂੰ ਵਾਈਂਡ ਅਪ ਕਰ ਦਿਓ, ਸੁਖਬੀਰ ਬਾਦਲ ਨੂੰ, ਬਾਦਲ ਪਰਿਵਾਰ ਨੂੰ ਛਡਾ ਕੇ ਤੇ ਹੁਣ ਸਾਨੂੰ ਵਾਗਡੋਰ ਦਿਓ। ਇਸ ਨਹੀਂ ਇੰਨਾ ਹੀ ਰੌਲਾ। ਕੋਈ ਕੋਈ ਪਾਰਟੀ ਨੂੰ ਵਧੀਆ ਢੰਗ ਨਾਲ ਚਲਾਉਣ ਲਈ ਜਾਂ ਪਾਰਟੀ ਅੰਦਰ ਕੋਈ ਨਵੀਂ ਰੂਹ ਫੂਕਣ ਦੀ, ਕੋਈ ਨਵਾਂ ਵਿਚਾਰ ਲਿਆਉਣ ਦੀ ਜਾਂ ਨਵਾਂ ਪ੍ਰੋਗਰਾਮ ਲਿਆਉਣ ਦੀ ਤੇ ਕੋਈ ਉਹਨਾਂ ਦੀ ਗੱਲ ਨਹੀਂ ਸੀ।
ਜੀ। ਹੂੰ ਹੂੰ
ਇਸੇ ਕਰਕੇ ਗਏ ਸੀ ਵੀ ਇਹ ਅਸਤੀਫਾ ਦੇਵੇ, ਸਾਨੂੰ ਅੱਗੇ ਲਿਆਉਣ ਦਿਓ। ਰਹੀ ਗੱਲ ਕਿ ਪੈਸੇ ਪੂਸੇ ਦੀ ਆਪਸ ਵਿੱਚ ਜਿਹੜੀ ਗੱਲ ਆ, ਦੇਖੋ ਪੈਸਾ ਤੇ ਸਾਰਿਆਂ ਕੋਲ ਹੀ ਹੈਗਾ, ਨਹੀਂ ਤੇ ਪੋਲਿਟਿਕਸ ਹੁੰਦੀ ਨਹੀਂ।
ਹੂੰ
ਉਹਨਾਂ ਕੋਲ ਅਡਾਨੀ ਅੰਬਾਨੀ ਆ ਕੇਂਦਰ ਵਾਲਿਆਂ ਕੋਲ, ਉਹ ਉਹ ਸੂਬਿਆਂ ਦਾ ਹੀ ਸਿੱਧਾ ਠੇਕਾ ਲੈ ਲੈਂਦੇ ਆ, ਤੂੰ ਯੂਪੀ ਦੀ ਚੋਣ ਦਾ ਖਰਚਾ ਚੁੱਕਣਾ, ਤੂੰ ਮੱਧ ਪ੍ਰਦੇਸ਼ ਦੀ ਚੋਣ ਦਾ ਖਰਚਾ ਚੁੱਕਣਾ, ਇੰਜ ਸਿੱਧਾ ਮੋਟਾ ਠੇਕਾ ਹੁੰਦਾ। ਮਹਾਰਾਸ਼ਟਰ ਵਾਲਿਆਂ ਕੋਲ ਵੀ ਬੜੇ ਉੱਥੇ ਹੈਗੇ ਆਪਣੇ, ਸਾਡੇ ਵੀ ਇੰਜ ਇਹਨਾਂ ਕੋਲ ਕੁਛ ਆਪੋ ਆਪਣੇ ਕਾਰਪੋਰੇਟਾਂ ਨਾਲ ਕਨੈਕਸ਼ਨ ਪੋਲੀਟੀਕਲ ਪਾਰਟੀਆਂ ਦੇ ਹੈਗੇ, ਮੌਕੇ ਤੇ ਉਹਨਾਂ ਤੋਂ ਪੈਸੇ ਲੈਂਦੇ। ਪਰ ਸੁਖਬੀਰ ਬਾਦਲ ਤੇ ਸਰਟਨਲੀ, ਕਿਉਂਕਿ ਇੰਨਾ ਚਿਰ ਦਾ ਰੂਲਿੰਗ ਪਰਿਵਾਰ ਹੈਗਾ ਪੰਜਾਬ ਦਾ, ਪਿਓ ਉਹਨਾਂ ਦਾ ਪਿਤਾ ਜੀ ਪੰਜ ਵਾਰੀ ਰਹੇ ਆ, ਹੈ ਨਾ, ਇਹ ਚੀਫ ਮਿਨਿਸਟਰ ਰਹੇ, ਤੇ ਕੁਦਰਤੀ ਆ ਉਹ ਫਿਰ ਪੈਸਾ ਜ਼ਿਆਦਾ ਕੁਛ ਲੈਣਾ ਤੇ ਆਪਣੇ ਕੋਲੋਂ ਨਹੀਂ ਕੋਈ ਪੈਸਾ ਦਿੰਦਾ ਹੁੰਦਾ ਪੋਲਿਟਿਕਸ 'ਚ। ਇਹ ਕਿਹੜੀ ਹੈ ਪੁਲਿਸ ਵਾਲਾ ਕੋਈ ਪੈਸਾ ਘਰੋਂ ਲਾ ਕੇ ਸੇਵਾ ਕਰਦਾ? ਉਹ ਤੇ ਆਪਣੀ ਸੇਵਾ ਕਰਾਉਂਦਾ, ਉੱਥੋਂ ਨਹੀਂ ਕੁਝ ਲੱਭਦਾ ਹੈ। ਉਹ ਤੇ ਆਪਣਾ ਉਹਨਾਂ ਨੂੰ ਤੇ ਪੈਸਾ ਸਗੋਂ ਖੁਦ ਪਾਰਟੀ ਚਲਾਉਣ ਲਈ ਚਾਹੀਦਾ ਹੁੰਦਾ। ਪਰ ਉਹ ਇੱਕ ਬੰਦੇ ਨੂੰ ਫੜਿਆ, ਉਹਨੂੰ ਕਹਿਣਾ ਤੂੰ ਯਾਰ।